ਵੀਰੋ ਸਤਿ ਸ਼੍ਰੀ ਅਕਾਲ। ਮੈਂ ਬਲਵੀਰ ਸਿੰਘ Jarria, ਪਿੰਡ ਧਰਮਗੜ੍ਹ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਕਿਸਾਨ ਵੀਰੋ, ਅਸੀਂ ਇਹ ਦੋ ਬੂਟੇ ਨੇ ਜਿਹੜੇ ਲੂਚੇ ਦੇ ਲਾਏ ਨੇ। ਲੂਚੇ ਦੀਆਂ ਦੋ ਵੈਰਾਈਟੀਆਂ ਨੇ ਤੇ ਪਰਪਲ ਸਤਲੁਜ ਤੇ ਅੰਬਰਸਰੀ ਕਾਲਾ। ਜਿਹੜਾ ਪਰਪਲ ਸਤਲੁਜ ਹੈ, ਇਹਦੇ ਜਿਹੜੇ ਫਲ ਨੇ ਉਹ ਵੱਡੇ ਆਕਾਰ ਦੇ ਨੇ ਤੇ ਇਕੱਲੇ ਨੂੰ ਇਹਨੂੰ ਫਲ ਨਹੀਂ ਆਉਂਦਾ, ਇਹਦੇ ਨਾਲ ਨ- ਕਾਲਾ ਅੰਬਰਸਰੀ ਦਾ ਬੂਟਾ ਵੀ ਲਾਉਣਾ ਜ਼ਰੂਰੀ ਹੈ। ਤੇ ਇਹ ਜਿਹੜੇ ਸਾਡਾ ਦੋਨਾਂ ਦਾ ਫਲ ਹੈ, ਤਕਰੀਬਨ ਜਿਹੜਾ ਪਰਪਲ ਸਤਲੁਜ ਹੈ ਇਹਦਾ ਮਈ ਦੇ ਪਹਿਲੇ ਹਫ਼ਤੇ ਪੱਕਣਾ ਸ਼ੁਰੂ ਹੋ ਜਾਊਗਾ ਤੇ ਜਿਹੜਾ ਕਾਲਾ ਅੰਬਰਸਰੀ ਆ ਉਹਦਾ ਜਿਹੜਾ ਫਲ ਹੈ ਉਹ ਮਈ ਦੇ ਦੂਜੇ ਹਫ਼ਤੇ ਪੱਕ ਜਾਣਾ। ਤੇ ਆਹ ਹੁਣ ਫੁੱਲਾਂ ਨਾਲ ਇਹ ਭਰੇ ਪਏ ਨੇ। ਮੈਂ ਸਮਝਦਾ ਵੀ ਘਰਾਂ ਦੇ ਵਿੱਚ ਵੀ, ਸਾਡੇ ਵਿਹੜਿਆਂ ਦੇ ਵਿੱਚ ਵੀ ਜਿੱਥੇ ਖਾਲੀ ਜਗ੍ਹਾ ਹੈ ਉੱਥੇ ਇਹਦੇ ਲੂਚੇ ਦੇ ਬੂਟੇ ਲਾਉਣੇ ਚਾਹੀਦੇ ਨੇ। ਫੁੱਲਾਂ ਦਾ ਵੀ ਕੰਮ ਦਿੰਦੇ ਨੇ। ਬਹੁਤ ਹੀ ਖੂਬਸੂਰਤ ਇਹਨੂੰ ਇਸ ਵੇਲੇ ਫੁੱਲ ਆਏ ਨੇ। ਪਰ ਇਹਨਾਂ ਦਿਨਾਂ ਦੇ ਵਿੱਚ ਕਿਸਾਨ ਵੀਰ ਇਹਨੂੰ ਪਾਣੀ ਨਹੀਂ ਲਾਉਣਾ ਚਾਹੀਦਾ ਤੇ ਅਪ੍ਰੈਲ ਮਈ ਦੇ ਵਿੱਚ ਜਾ ਕੇ ਜਿਹੜਾ ਪਾਣੀ ਹੈ ਹਫ਼ਤੇ ਕੁ ਬਾਅਦ ਇਹ ਮੰਗਦੇ ਨੇ। ਤੇ ਇਹਨਾਂ ਨੂੰ ਹਵਾ ਕਾਫੀ ਨੁਕਸਾਨ ਕਰਦੀ ਹੈ, ਜਦੋਂ ਤੇਜ਼ ਚੱਲਦੀ ਹੈ ਝੜਦੇ ਨੇ। ਇਸ ਲਈ ਇਹਦੇ ਆਲੇ ਦੁਆਲੇ ਕੋਈ ਸਪੋਰਟ ਹੋਵੇ ਜਾਂ ਹਵਾ ਰੋਕੂ ਬਾੜ ਹੋਵੇ ਤਾਂ ਜ਼ਿਆਦਾ ਬਿਹਤਰ ਹੈ। ਤੇ ਇਹਦਾ ਜਿਹੜਾ ਫਲ ਹੈ ਉਹ ਬੜਾ ਗੁਣਕਾਰੀ ਹੈ ਤੇ ਡਾਕਟਰ ਵੈਦ ਹਕੀਮ ਦੱਸਦੇ ਨੇ ਵੀ ਜਿਹੜਾ ਅ, ਲੂਚੇ ਦਾ ਫਲ ਖਾਣ ਨਾਲ ਜਿਹੜਾ ਬਲੱਡ ਆ ਉਹ ਬਹੁਤ ਵੱਧਦਾ, ਜਾਣੀ ਖੂਨ ਹੈ ਜਿਹੜਾ, ਤੇ ਜਿਨ੍ਹਾਂ 'ਚ ਖੂਨ ਦੀ ਕਮੀ ਆ ਉਹਨਾਂ ਲਈ ਡਾਕਟਰ ਰਿਕਮੈਂਡ ਕਰਦੇ ਨੇ। ਤੇ ਇਹ ਜਿਹੜਾ ਫਲ ਆ ਬਹੁਤ ਛੇਤੀ ਚੱਕ ਲੈਂਦਾ ਹੈ। ਮੈਂ ਸਮਝਦਾ ਵੀ ਥੋੜ੍ਹੇ ਥੋੜ੍ਹੇ ਬੂਟੇ ਜੇ ਸਾਡੇ ਕੋਲ ਲਾਏ ਹੋਣਗੇ ਤਾਂ ਸਾਡੇ ਘਰ ਦੀ ਲੋੜ ਪੂਰੀ ਹੋ ਜਾਂਦੀ ਹੈ। ਜਿਹੜਾ ਸਤਲੁਜ ਪਰਪਲ ਹੈ ਇਹਨੂੰ ਤਕਰੀਬਨ ਚਾਲੀ ਕਿਲੋ ਫਲ ਇੱਕ ਬੂਟੇ ਤੋਂ ਸਾਨੂੰ ਮਿਲ ਜਾਂਦਾ ਹੈ ਤੇ ਕਾਲਾ ਅੰਬਰਸਰੀ ਨੂੰ ਪੰਤਾਲੀ ਕਿਲੋ। ਤੇ ਦੋਨੇ ਹੀ ਇਹ ਵੈਰਾਈਟੀਆਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਰਿਕਮੈਂਡ ਕਰੀਆਂ ਨੇ ਤੇ ਇਹਨਾਂ ਦਾ ਜਿਹੜਾ ਬੂਟੇ ਨੇ ਉਹ ਦਸੰਬਰ ਜਨਵਰੀ ਦੇ ਵਿੱਚ ਲਾਏ ਜਾ ਸਕਦੇ ਨੇ।